ਐਮ ਓ ਭਰਿਆ ਸੀ ਨਾ ਆਪਾਂ, ਐਮ ਓ ਟੀ, ਆ ਦੇਖੋ ਮੋਬਾਈਲ ਹੈ ਆਪਣਾ, M O T H E, ਆ ਦੇਖੋ M O T H E, ਇਹ ਹਲਦੀ ਦਾ ਆਪਣਾ ਸਕੈਨਰ ਹੋ ਗਿਆ। ਯਾਨੀ ਕਿ ਅਸਲੀ ਤੇ ਨਕਲੀ ਚੀਜ਼ ਦੀ ਪਛਾਣ ਕਿਵੇਂ ਕਰੀਏ। ਕਈ ਪ੍ਰੋਡਕਟ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਜਿਹੜੇ ਸਾਡੇ ਰੋਜ਼ਾਨਾ ਵਰਤਣ ਦੇ ਵਿੱਚ ਆਉਂਦੇ ਨੇ। ਆ ਮੈਂ ਰੱਖੀ ਆ ਹਲਦੀ ਰੱਖੀ ਆ, ਇਹਨੂੰ ਆਪਾਂ ਦੇਖਣਾ ਵੀ ਜਿਹੜੀ ਚੀਜ਼ ਲੈ ਰਹੇ ਹਾਂ ਅਸੀਂ ਅਸਲੀ ਖਾ ਰਹੇ ਹਾਂ ਜਾਂ ਨਕਲੀ ਖਾ ਰਹੇ ਹਾਂ, ਕਿਉਂਕਿ ਪੈਸੇ ਸਾਨੂੰ ਅਸਲੀ ਚੀਜ਼ ਦੇ ਹੀ ਦਿੱਤੇ ਜਾਂਦੇ ਨੇ, ਅਸਲੀ ਚੀਜ਼ ਕਹਿ ਕੇ ਸਾਨੂੰ ਦਿੱਤੀ ਜਾਂਦੀ ਹੈ। ਇੱਕ ਸੈਕਿੰਡ ਦੇ ਵਿੱਚ ਤੁਸੀਂ, ਸਾਰਿਆਂ ਲਵੇ ਸਮਾਰਟਫੋਨ ਹੁੰਦੇ ਨੇ, ਦੁਕਾਨ ਤੇ ਖੜ੍ਹ ਕੇ ਹੀ ਤੁਸੀਂ ਪਤਾ ਕਰ ਸਕਦੇ ਹੋ ਵੀ ਜਿਹੜੀ ਚੀਜ਼ ਮੈਂ ਖਰੀਦ ਰਿਹਾ ਵਾਕਈ ਇਹ ਅਸਲੀ ਹੈ। ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਫਰਾਡ ਬਹੁਤ ਹੋ ਰਿਹਾ, ਜਿੰਨੀ ਅਸਲ ਚੀਜ਼ ਆ ਉਨੀ ਨਕਲ ਵੀ ਆ ਰਹੀ ਆ। ਮੈਂ ਕਈ ਚੀਜ਼ਾਂ ਰੱਖੀਆਂ ਨੇ, ਹਲਦੀ ਰੱਖੀ ਹੈ, ਡੇਲੀ ਆਪਾਂ ਵਰਤਦੇ ਹਾਂ ਇਹ, ਤੇ ਨਾਲ ਮੈਂ ਆ ਘਿਓ ਦਾ ਡੱਬਾ ਰੱਖਿਆ, ਇੱਕ ਸੈਂਟ ਹੈ, ਆ ਤੇਲ ਰੱਖਿਆ ਆਪਾਂ, ਆ ਇੱਕ ਆਪਾਂ ਆਨਲਾਈਨ ਮੰਗਾਇਆ ਸੀ, ਕਬਜ਼ ਵਾਸਤੇ ਮੰਗਾਇਆ ਸੀ ਚੂਰਨ, ਇਹ ਵੀ ਕੰਪਨੀ ਦਾ ਗਾ, ਤੇ ਨਾਲ ਆਪਾਂ ਡਾਬਰ ਆਮਲਾ ਰੱਖਿਆ ਗਾ, ਤੇ ਇੱਕ ਆਹ ਧੁੱਪ ਵਾਸਤੇ ਜਿਹੜੀ ਕਰੀਮ ਹੁੰਦੀ ਆ ਆਪਾਂ ਇਹ ਰੱਖੀ ਆ, ਨਾਲ ਇੱਕ ਸਾਬਣ ਰੱਖੀ ਆ। ਸਾਬਣ ਜਿਹੜੀ ਮਰਜ਼ੀ ਹੋਵੇ, ਹਰੇਕ ਦੀ ਚੀਜ਼ ਦਾ ਤੁਸੀਂ ਪਤਾ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਵੀ ਇਹ ਤਾਂ ਮੈਂ ਬਸ ਆਪਾਂ ਵੀਡੀਓ ਬਣਾਉਣ ਵਾਸਤੇ ਹੀ ਆ ਇੰਨਾ ਕੁ ਸਮਾਨ ਰੱਖਿਆ ਹੈਗਾ। ਕੋਈ ਵੀ ਚੀਜ਼ ਤੁਸੀਂ ਬੂਟ ਤੋਂ ਲੈ ਕੇ ਕੋਈ ਵੀ ਬ੍ਰਾਂਡ ਹੁੰਦਾ ਉਹਦਾ ਇੱਕ ਮਿੰਟ ਦੇ ਵਿੱਚ ਪਤਾ ਕਰੋਗੇ ਤੁਸੀਂ। ਕਰਨਾ ਕਿਵੇਂ ਪਤਾ ਹੈ, ਆਜੋ ਮੈਂ ਤੁਹਾਨੂੰ ਦੱਸ ਦਾਂਗਾ ਕਿਵੇਂ ਕਰ ਸਕਦੇ ਹਾਂ ਵੀ ਇਹ ਅਸਲੀ ਨੇ ਜਾਂ ਨਕਲੀ ਨੇ। ਪਹਿਲਾਂ ਆਪਾਂ ਜਿਹੜੀ ਹਲਦੀ ਆ ਇਹਨੂੰ ਦੇਖਾਂਗੇ। ਬਹੁਤ ਸੌਖਾ ਤਰੀਕਾ ਇਹ। ਚੀਜ਼ ਲੈਣ ਤੋਂ ਬਾਅਦ ਜ਼ਰੂਰ ਤੁਸੀਂ ਇਹ ਸੋਚਿਆ ਕਰੋ, ਕਿਉਂਕਿ ਮੋਬਾਈਲ ਸਾਰਿਆਂ ਲਵੇ ਨੇ, ਮੋਬਾਈਲ ਇਕੱਲੇ ਆਪਣੇ ਰੀਲਾਂ ਦੇਖਣ ਵਾਸਤੇ ਨਹੀਂ ਹੈਗੇ ਇਹ। ਜੇ ਸਾਰਾ ਦਿਨ ਇਹਨਾਂ ਦਾ ਸਿਰ ਦੁਖਣ ਲਾ ਲਓ, ਮੋਬਾਈਲ ਦੇਖੀ ਜਾਓ ਤੁਸੀਂ, ਕੰਮ ਵੀ ਲਓ ਇਹਨਾਂ ਤੋਂ। ਆਹ ਕੋਡ ਆ ਜਿਹੜਾ ਆਪਣਾ ਕਿਊ ਆਰ ਕੋਡ, ਇਹਨੂੰ ਡਾਊਨਲੋਡ ਕਰ ਲੈਣਾ, ਵੈਸੇ ਮੋਬਾਈਲਾਂ ਦੇ ਵਿੱਚ ਹੁੰਦਾ ਹੀ ਹੈ। ਓਕੇ ਕਰ ਲੈਣਾ ਇਸੇ ਨੂੰ ਜਿਹੜਾ ਸੀ ਇਸ ਤਰ੍ਹਾਂ ਓਕੇ ਹੋ ਗਿਆ ਇਹ। ਹੁਣ ਜਿਹੜੇ ਆਹ ਅੱਖਰ ਨੇ ਆਹ ਦੇਖੋ M O T H E R, ਜਿੱਥੇ ਲਾਈਨਾਂ ਜਿਹੀਆਂ ਹੁੰਦੀਆਂ ਹਰੇਕ ਚੀਜ਼ ਤੇ ਹੁੰਦੀਆਂ ਨੇ, ਇਹ ਨੂਨ ਵਾਲੀ ਥੈਲੀ ਤੱਕ ਇਹ ਲਾਈਨਾਂ ਜਿਹੀਆਂ ਹੁੰਦੀਆਂ ਨੇ। ਹੁਣ ਇਹਨੂੰ ਆਪਾਂ ਸਕੈਨ ਕਰਨਾ, ਹੁਣ ਆ ਸਕੈਨ ਹੋ ਗਿਆ ਇਹ।
ਸਕੈਨਰ ਆ ਚੱਕੋ। ਤੇ ਹੁਣ ਮੋਬਾਈਲ ਦੇ ਵਿੱਚ ਦਿਖਾਉਣਾ ਤੁਹਾਨੂੰ ਮੈਂ। ਐਮ ਓ ਭਰਿਆ ਸੀ ਨਾ ਆਪਾਂ, ਐਮ ਓ ਟੀ, ਆ ਦੇਖੋ ਮੋਬਾਈਲ ਹੈ ਆਪਣਾ, M O T H E, ਆ ਦੇਖੋ M O T H E। ਇਹ ਹਲਦੀ ਦਾ ਆਪਣਾ ਸਕੈਨਰ ਹੋ ਗਿਆ, ਯਾਨੀ ਕਿ ਇਹ ਠੀਕ ਹੈ ਆਪਣੀ, ਇਹਨੂੰ ਆਪਾਂ ਕਹਿ ਨਹੀਂ ਸਕਦੇ ਵੀ ਕਿਵੇਂ ਆ। ਨੰਬਰ ਦੋ ਤੇ ਆਪਾਂ ਤੇਲ ਹੈ ਡਾਬਰ, ਤੇਲ ਬਹੁਤ ਵਿਕਦਾ ਇਹ, ਇਹਨੂੰ ਵੀ ਆਪਾਂ ਸਕੈਨ ਕਰਕੇ ਦੇਖਾਂਗੇ। ਇਹ ਇੱਥੇ ਅੰਗਰੇਜ਼ੀ ਦੇ ਅੱਖਰ ਸੀ ਆ ਹਲਦੀ ਤੇ, ਤੇ ਇਹ ਤੇ ਹੈਗੇ ਨੇ ਗਿਣਤੀ ਦੇ ਅੱਖਰ, ਇਹਨਾਂ ਨੂੰ ਵੀ ਆਪਾਂ ਸਕੈਨ ਕਰਾਂਗੇ ਹੁਣ। ਆ ਦੇਖੋ ਆਪਾਂ ਸਕੈਨ ਕਰਤਾ, ਆਪਣਾ ਮੋਬਾਈਲ ਆ ਗਿਆ। ਆ ਮੋਬਾਈਲ ਤੇ ਦੇਖ ਰਹੇ ਹੋ ਤੁਸੀਂ, ਆ ਦੇਖੋ ਮੇਰਾ ਹੱਥ ਹੈ, ਆਹੀ ਅੱਖਰ ਨੇ ਜਿਹੜੇ ਥੱਲੇ ਨੇ, ਇਹ ਮੋਬਾਈਲ 'ਚ ਆਉਣੇ ਚਾਹੀਦੇ ਨੇ ਆਪਣੇ। ਅੱਠ ਨੌ ਅੱਠ ਨੌ ਜ਼ੀਰੋ ਇੱਕ, ਆਹ ਦੇਖੋ ਤੁਸੀਂ ਸਾਰਾ ਸੇਮ ਅੱਖਰ ਆ ਰਹੇ ਨੇ, ਕਰੋ ਚੈੱਕ। ਇਹ ਆਸਾਨ ਤਰੀਕਾ, ਇੱਕ ਮਿੰਟ ਦੇ ਵਿੱਚ ਕੋਈ ਵੀ ਚੀਜ਼ ਤੁਸੀਂ ਪਰਖ ਸਕਦੇ ਹੋ। ਇਹ ਹੁਣ ਕਰਾਂਗੇ ਆਪਾਂ, ਇਹਨੂੰ ਵੀ ਚੈੱਕ ਕਰ ਲੈਂਦੇ ਹਾਂ। ਆ ਦੇਖੋ ਨੱਬੇ ਇਕਾਹਠ ਜ਼ੀਰੋ ਪੰਜ ਕਰੀਮ ਤੇ ਲਿਖਿਆ ਹੋਇਆ, ਇਹਨੂੰ ਸਕੈਨ ਕਰਦੇ ਹਾਂ ਆਪਾਂ ਹੁਣ। ਆ ਦੇਖੋ ਨੱਬੇ ਇਕਾਹਠ ਜ਼ੀਰੋ ਪੰਜ, ਅਸਲ ਤੇ ਨਕਲ ਆਪਾਂ ਪਛਾਣ ਸਕਦੇ ਹਾਂ। ਹੁਣ ਕਰਦੇ ਹਾਂ ਘਿਓ ਨੂੰ। ਆਹ ਘਿਓ ਆਪਣਾ ਲਵੇ ਹਿੰਦ ਕੇਸਰੀ, ਇਹਦੇ ਤੇ ਵੀ ਹੈ। ਆ ਦੇਖੋ ਹਰ ਇੱਕ ਪ੍ਰੋਡਕਟ ਤੇ ਇਹ ਲਾਇਆ ਹੁੰਦਾ ਗਾ ਵੀ ਕਿ ਸਾਡੀ ਨਕਲ ਨਾ ਕੋਈ ਕਰ ਲੇ, ਕੰਪਨੀਆਂ ਵੱਲੋਂ ਵੀ ਹੁੰਦਾ, ਉਹਨਾਂ ਨੂੰ ਵੀ ਡਰ ਹੁੰਦਾ ਨਾ ਵੀ ਜਿਹੜੀ ਚੀਜ਼ ਵੇਚ ਰਹੇ ਆ ਕਿਤੇ। ਆਹ ਦੇਖੋ, ਆਹ ਦੇਖੋ ਇੱਕ ਮਿੰਟ ਦੇ ਵਿੱਚ ਸਕੈਨ ਕਰ ਲਿਆ। ਅੱਖਰ ਦੇਖ ਲਓ ਤੁਸੀਂ, ਆਹ ਮੋਬਾਈਲ ਤੇ ਆ, ਇਹਦਾ ਦੱਖ ਅੱਠ ਨੱਬੇ ਅੱਸੀ, ਕਰੋ ਚੈੱਕ, ਅੱਠ ਨੱਬੇ ਅੱਸੀ। ਇਸੇ ਤਰ੍ਹਾਂ ਆਪਣੇ ਲਵੇ ਆਹ ਇੱਕ ਪ੍ਰੋਡਕਟ ਹੈ, ਇਹਦਾ ਵੀ ਦੇਖ ਲੈਂਦੇ ਹਾਂ। ਆਹ ਦੇਖੋ ਦੇਖੋ, ਸੇਮ ਹੈ ਨਾ, ਚੁਰਾਸੀ ਚੌਦਾਂ। ਇਹ ਸਕੈਨ ਹੋ ਗਿਆ ਸਾਰਾ। ਆਹ ਸਾਬਣ ਹੈ ਆਪਣੇ ਲਵੇ ਇੱਕ, ਸਾਬਣ ਨੂੰ ਵੀ ਦੇਖਾਂਗੇ, ਵਹਿਮ ਨਿਕਲ ਜੇ ਆਪਣਾ ਸਾਰਾ ਵੀ ਸਾਬਣ, ਤੇਲ, ਲੂਣ, ਮਿਰਚ ਜੋ ਵੀ ਲੈ ਰਹੇ ਹਾਂ ਆਪਾਂ। ਆਹ ਦੇਖੋ, ਸਾਬਣ ਤੇ ਲਿਖਿਆ ਹੋਇਆ ਹੈਗਾ ਤਿੰਨ ਅੱਠ ਚੌਂਹਠ ਆ। ਥੋੜ੍ਹਾ ਜਿਹਾ ਮੈਂ ਸਕੈਨ ਕਰਦਾ ਇਹਨੂੰ। ਆਹ ਦੇਖੋ, ਦੇਖੋ ਤਿੰਨ ਅੱਠ ਚੌਂਹਠ, ਇਹ ਸਾਬਣ ਦਾ ਸਕੈਨਰ ਆਪਣਾ। ਹੁਣ ਰਹਿ ਗਿਆ ਆਪਣਾ ਇਹ ਡੱਬੀ ਦਾ, ਕਿ ਕਈਆਂ ਤੇ ਆਹ ਲਾਈਨਾਂ ਜਿਹੀਆਂ ਹੁੰਦੀਆਂ ਨੇ ਤੇ ਕਈਆਂ ਤੇ ਆਹ ਆਪਣਾ ਆਹ ਸਕੈਨਰ ਹੁੰਦਾ। ਇਹਨੂੰ ਵੀ ਇਹਦੇ ਇਹਨੂੰ ਵੀ ਸਕੈਨ ਕਰ ਸਕਦੇ ਹੋ ਤੁਸੀਂ। ਆਹ ਦੇਖੋ, ਇੱਕ ਮਿੰਟ ਦੇ ਵਿੱਚ ਆ ਗਿਆ। ਇਸ ਕਲਿੱਕ ਤੇ ਕਰੋਗੇ, ਸਾਰਾ ਦਵਾਈ ਬਾਰੇ ਤੁਹਾਨੂੰ ਪਤਾ ਲੱਗ ਜਾਣਾ ਹੈ। ਸੋ ਇਸ ਕਰਕੇ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੋ ਸੀ ਵੀ ਤੁਸੀਂ ਕੋਈ ਵੀ ਚੀਜ਼ ਨੂੰ ਆਸਾਨੀ ਦੇ ਨਾਲ ਦੇਖ ਸਕਦੇ ਹੋ। ਇੱਕ ਮਿੰਟ ਦੇ ਵਿੱਚ ਕੋਈ ਵੀ ਚੀਜ਼ ਲੈ ਕੇ ਆ ਰਹੇ ਹੋ ਤੁਸੀਂ ਤੇ ਤੁਹਾਨੂੰ ਪਤਾ ਲੱਗ ਜਾਣਾ ਵੀ ਆਪਾਂ ਇਹ ਚੀਜ਼ ਹੈ ਜਿਹੜੀ ਆਪਣੀ ਅਸਲੀ ਹੈ ਜਾਂ ਨਕਲੀ ਹੈ। ਜ਼ਰੂਰ ਇਹਨਾਂ ਮੋਬਾਈਲਾਂ ਨੂੰ ਆਪਾਂ ਇਸ ਪਾਸੇ ਵਰਤੀਏ ਵੀ ਆਪਣੀ ਹਰੇਕ ਚੀਜ਼ ਜਿਹੜੀ ਖਾ ਰਹੇ ਹਾਂ, ਵਰਤ ਰਹੇ ਹਾਂ ਆਪਾਂ, ਬੂਟ ਤੋਂ ਲੈ ਕੇ ਜੇ ਕੋਈ ਪੈਰਾਂ 'ਚ ਬੂਟ ਵੀ ਪਾ ਰਹੇ ਹਾਂ ਨਾ, ਉਹਨਾਂ ਦਾ ਵੀ ਸਕੈਨ ਕਰ ਸਕਦੇ ਹਾਂ ਆਪਾਂ। ਕੋਈ ਮਿਕਸੀ ਲੈ ਕੇ ਆ ਰਹੇ ਹਾਂ, ਕੋਈ ਜੂਸਰ ਲੈ ਕੇ ਆ ਰਹੇ ਹਾਂ, ਉਹਨਾਂ 'ਤੇ ਵੀ ਇਹ ਹੁੰਦਾ ਸਾਰਾ ਸਾਰਾ ਆਪਾਂ ਨੂੰ ਡਾਟਾ ਨਿਕਲ ਆਉਂਦਾ। ਸੋ ਵੀਡੀਓ ਵਧੀਆ ਲੱਗੀ, ਕਮੈਂਟ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।